ਲਓ ਜੀ, ਹੁਣ ਆਪਾਂ ਚੱਲਦੇ ਆ ਗਲੀ 'ਚ ਗੇੜਾ ਗੂੜਾ ਕਢਾਉਣ ਬੱਚਿਆਂ ਦਾ, ਹਨਾ, ਕਿਉਂਕਿ ਬੱਚੇ ਵੀ ਅੰਦਰ ਬੈਠੇ ਬੈਠੇ ਸਾਰਾ ਦਿਨ ਬੋਰ ਹੋ ਜਾਂਦੇ ਆ। ਫਿਜ਼ੀਕਲ ਐਕਟੀਵਿਟੀ ਵੀ ਜ਼ਰੂਰੀ ਆ, ਹਨਾ, ਜਿਵੇਂ ਸਾਈਕਲਿੰਗ ਹੋ ਗਈ ਜਾਂ ਵੈਸੇ ਹੀ ਖਿਡਾਉਣਾ, ਕੁਝ ਵੀ ਕੋਈ ਵੀ ਗੇਮ ਪਲੇ ਕਰਵਾਉਣੀ, ਇਹ ਜ਼ਰੂਰੀ ਆ ਬੱਚਿਆਂ ਲਈ, ਹਨਾ, ਕਿਉਂਕਿ ਇਹਨਾਂ ਨਾਲ ਇਹਨਾਂ ਦੀ ਫਿਜ਼ੀਕਲ ਗਰੋਥ ਹੁੰਦੀ ਆ ਤੇ ਅੰਦਰ ਬੈਠੇ ਬੈਠੇ ਵੀ ਸਾਰਾ ਦਿਨ ਥੱਕ ਜਾਂਦੇ ਨੇ ਵਿਚਾਰੇ, ਹਨਾ। ਤੇ ਹੁਣ ਗੁਰਦਿੱਤ ਖੁਸ਼ੀ ਦੀ ਹੈਲਪ ਕਰ ਰਿਹਾ ਸੀ ਸਾਈਕਲ ਨੂੰ ਸੈੱਟ ਕਰਨ 'ਚ, ਤੇ ਰੂਬੀ ਆਪਦਾ ਕੰਮ ਲੱਗੀ ਹੋਈ ਸੀਗੀ, ਤੜਕਾ ਵਗੈਰਾ ਕੱਟਦੀ ਆ। ਤੇ ਹੁਣ ਆਪਾਂ ਚੱਲੇ ਜੀ ਬਾਹਰ, ਹੁਣ ਗਲੀ 'ਚ ਗੇੜੇ ਗੂੜੇ ਕੱਢਾਂਗੇ, ਹਨਾ, ਕਿਉਂਕਿ ਅੰਦਰ ਵਿਚਾਰਿਆਂ ਦਾ ਨਾ ਟਾਈਮ ਨਹੀਂ ਪਾਸ ਹੁੰਦਾ। ਤੇ ਮੈਨੂੰ ਵੀ ਐਂ ਗਾ ਵੀ ਚਲੋ ਮੇਰਾ ਵੀ ਮਨ ਜਿਹਾ ਲੱਗਿਆ ਰਹੂਗਾ, ਹਨਾ, ਨਾਲੇ ਥੋੜ੍ਹਾ ਟਾਈਮ ਪਾਸ ਹੋ ਜੂ ਬੱਚਿਆਂ ਨਾਲ। ਤੇ ਹੁਣ ਇਹ ਦੋਨੋਂ ਕਰਨ ਕਰਨਗੇ ਇੱਥੇ ਗਲੀ ਦੇ ਵਿੱਚ ਸਾਈਕਲਿੰਗ, ਹਨਾ। ਖੁਸ਼ੀ ਨੂੰ ਤਾਂ ਚਲਾਉਣੀ ਨਹੀਂ ਆਉਂਦੀ ਇਹ, ਪਤਾ ਨਹੀਂ ਕਿਉਂ ਹਜੇ ਐਡੀ ਹੋ ਗਈ, ਨਾਲ ਫਿਰ ਵੀ ਡਰਦੀ ਹੈ ਇਸ ਚੀਜ਼ ਤੋਂ, ਹਨਾ। ਤੇ ਗੁਰਦਿੱਤ ਆਪਦੀ ਸਾਈਕਲ ਚਲਾਉਂਦਾ ਫਿਰਦਾ ਸੀ, ਤੇ ਇੰਨੇ ਨੂੰ ਮੈਂ ਨਾ ਗਲੀ 'ਚ ਦੇਖਿਆ ਉਹ ਅੰਕਲ ਆ ਰਹੇ ਸੀ ਸਾਹਮਣੇ ਪਾਪੜਾਂ ਵਾਲੇ। ਇਹ ਬਹੁਤ ਪੁਰਾਣੇ ਅੰਕਲ ਨੇਗੇ, ਜਦੋਂ ਮੈਂ ਸ਼ਾਇਦ ਅੱਠਵੀਂ ਨੌਵੀਂ 'ਚ ਹੋਊਂਗੀ ਉਦੋਂ ਦੇ ਇਹ, ਸ਼ਾਇਦ ਉਸ ਤੋਂ ਪਹਿਲਾਂ ਦੇ ਹੀ ਹੋਣ। ਤੇ ਬਹੁਤ ਮਤਲਬ ਜਦੋਂ ਮੈਂ ਛੋਟੀ ਸੀ ਨਾ, ਉਦੋਂ ਵੀ ਮੈਂ ਇਹਨਾਂ ਤੋਂ ਪਾਪੜ ਲੈ ਕੇ ਖਾਂਦੀ ਹੁੰਦੀ ਸੀਗੀ। ਤੇ ਇਹ ਆ ਕੇ ਗੇਟ 'ਚ ਨਾ ਜਾਣ ਕੇ ਡਮਰੂ ਵਜਾਉਂਦੇ ਹੁੰਦੇ ਸੀਗੇ ਵੀ ਇਹਨਾਂ ਦੀ ਕੁੜੀ ਪੱਕਾ ਮੇਰੇ ਤੋਂ ਪਾਪੜ ਲੈ ਕੇ ਖਾਊਗੀ। ਤੇ ਮੇਰੀ ਆਦਤ ਵੀ ਸੀਗੀ, ਮੈਂ ਸ਼ਾਮ ਨੂੰ ਵੇਟ ਕਰਦੀ ਹੁੰਦੀ ਸੀ ਵੀ ਲੈ ਹੁਣ ਸ਼ਾਮ ਜਿੱਦਾਂ ਟਾਈਮ ਹੋ ਗਿਆ, ਕਿਉਂਕਿ ਇਹਨਾਂ ਦੇ ਫਿਕਸ ਜਿਹੇ ਟਾਈਮ ਹੁੰਦੇ ਸੀ, ਪਾਪੜ ਵਾਲਾ ਹੋ ਗਿਆ, ਗੋਲ ਗੱਪੇ ਵਾਲਾ ਹੋ ਗਿਆ, ਸਾਰਿਆਂ ਦੇ ਜਿੰਨੇ ਵੀ ਆਉਂਦੇ ਸੀਗੇ ਸਭ ਦੇ ਫਿਕਸ ਟਾਈਮ ਸੀਗੇ, ਹਨਾ। ਤੇ ਵਿਚਾਰੇ ਆਪ ਵੀ ਵਧੀਆ ਸੀਗੇ, ਤੇ ਆਉਂਦੇ ਹੀ ਦੇਖ ਲਓ ਹਨਾ, ਇਹਨਾਂ ਬਾਰੇ ਕੁੱਤਿਆਂ ਬਾਰੇ ਵੀ ਸੋਚਿਆ, ਕਿਉਂਕਿ ਇਹਦੇ ਅੰਕਲ ਦੇ ਨਾਲ ਹੀ ਕੁੱਤੇ ਆ ਰਹੇ ਸੀਗੇ। ਵਿਚਾਰਿਆਂ ਨੇ ਆਉਂਦੇ ਸਾਰ ਪਹਿਲਾਂ ਇਹਨਾਂ ਨੂੰ ਪਾਪੜ ਪਾਇਆ, ਹਨਾ। ਤੇ ਮਤਲਬ ਦਿਲ ਵੱਡੇ ਹੁੰਦੇ ਨੇ ਇਹਨਾਂ ਦੇ, ਜੋ ਮਰਜ਼ੀ ਆ, ਹਨਾ, ਪੈਸਾ ਹੋਵੇ ਨਾ ਹੋਵੇ ਪਰ ਦਿਲ ਵੱਡੇ ਰੱਖੀਦੇ ਆ, ਹਨਾ, ਇੱਥੋਂ ਸਾਬਿਤ ਹੁੰਦਾ। ਕਿਰਤ ਕਰਨ ਵਾਲੇ ਨੇ, ਵਧੀਆ ਨੇਗੇ, ਹਨਾ। ਤੇ ਕਹਿੰਦੇ ਵੀ ਸੀਗੇ, ਕਹਿੰਦੇ ਵੀ ਜਦੋਂ ਵੀ ਆਉਣਾ ਬੇਟੇ ਮੈਂ ਤਾਂ ਪੁੱਛਦਾ ਵੀ ਗੁੜੀਆ ਨਹੀਂ ਆਈ ਪਾਪੜ ਖਾਣ, ਤੇ ਫਾਈਨਲੀ ਅੱਜ ਮੈਨੂੰ ਮਿਲ ਹੀ ਗਏ, ਹਨਾ। ਚਲੋ ਅਸੀਂ ਪਾਪੜ ਪੂਪੜ ਲਏ ਇਹਨਾਂ ਤੋਂ, ਇੰਨੇ ਨੂੰ ਖੁਸ਼ੀ ਦੇ ਮਾਮੂ ਤੇ ਖੁਸ਼ੀ ਦੇ ਪਾਪਾ ਵੀ ਆ ਗਏ, ਹਨਾ। ਤੇ ਚਲੋ ਜੀ, ਇਹਨਾਂ ਨੇ ਗੱਡੀ ਲਗਾਈ ਅੰਦਰ, ਤੇ ਹੁਣ ਆਪਾਂ ਕਰਾਂਗੇ ਪਾਪੜਾਂ ਨੂੰ ਇੰਜੋਏ। ਆ ਸਾਡਾ ਚੂਚਾ ਤਾਂ ਹਜੇ ਖਾਣ ਨਹੀਂ ਲੱਗਿਆ ਪਾਪੜ, ਤੇ ਹੁਣ ਬਾਕੀ ਬੱਚਿਆਂ ਨੂੰ ਮੈਂ ਦਊਂਗੀ ਪਾਪੜ, ਹਨਾ, ਅਸੀਂ ਪਾਪੜ ਖਾ ਲਈਏ। ਤੇ ਤੁਸੀਂ ਮੇਰੀ ਵੀਡੀਓ ਨੂੰ ਇੰਜੋਏ ਕਰੋ, ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਮੇਰੇ ਨਿੱਕੇ ਨਿੱਕੇ ਵਲੌਗ ਪਸੰਦ ਆਏ ਹੋਣਗੇ। ਤੇ ਹੁਣ ਆਪਾਂ ਚੱਲਾਂਗੇ ਅੰਦਰ, ਤੇ ਗੁਰਦਿੱਤ ਦੇਖ ਰਿਹਾ, ਕਹਿੰਦਾ ਮੈਂ ਸੌਸ ਵਾਲਾ ਨਹੀਂ ਖਾਣਾ, ਨਮਕ ਲਗਾ ਕੇ ਦਿਓ, ਹਨਾ। ਬੱਚਿਆਂ ਦੇ ਨਖਰੇ ਵੀ ਬਹੁਤ ਨੇ। ਚਲੋ ਜੀ, ਓਕੇ ਜੀ, thank you, bye bye.